ਇੱਕ ਦਸੰਬਰ ਦੋ ਹਜ਼ਾਰ ਸੋਲਾਂ, ਨੋਟਬੰਦੀ ਦਾ ਤੇਈਵਾਂ ਦਿਨ, ਮਹੀਨੇ ਦੀ ਪਹਿਲੀ ਤਰੀਕ, ਨੌਕਰੀ ਪੇਸ਼ਾ ਲੋਕਾਂ ਦੇ ਤਨਖਾਹ ਵਾਲਾ ਦਿਨ। ਦੁੱਧ ਵਾਲਾ ਹੋਵੇ, ਘਰ ਦਾ ਰਾਸ਼ਨ ਹੋਵੇ, ਬਿੱਲ ਭਰਨਾ ਹੋਵੇ ਜਾਂ ਬੱਚਿਆਂ ਦੀ ਸਕੂਲ ਦੀ ਫੀਸ ਜਮ੍ਹਾਂ ਕਰਾਉਣੀ ਹੋਵੇ, ਹਰ ਪਹਿਲੀ ਤਰੀਕ ਨੂੰ ਇਹ ਖਰਚੇ ਤੁਹਾਨੂੰ ਘੇਰ ਲੈਂਦੇ ਨੇ। ਨੋਟਬੰਦੀ ਨੇ ਲੋਕਾਂ ਦੀ ਅਜਿਹੀ ਕਮਰ ਤੋੜੀ ਕਿ ਕਈ ਕਈ ਘੰਟੇ ਲਾਈਨਾਂ 'ਚ ਗੁਜ਼ਰਨ ਲੱਗੇ। ਪਹਿਲੀ ਤਰੀਕ ਹੈ ਤਾਂ ਲਾਜ਼ਮੀ ਹੈ ਕਿ ਘਰ ਦੇ ਖਰਚਿਆਂ ਲਈ ਭੱਜ ਦੌੜ ਲੱਗਣੀ ਹੀ ਸੀ। ਵਧੇਰੇ ਏਟੀਐਮ 'ਚ ਪੈਸੇ ਖਤਮ, ਬੈਂਕਾਂ ਕੋਲ ਕੈਸ਼ ਦੀ ਘਾਟ ਹੈ। ਅਜਿਹੇ ਲੋਕਾਂ ਦੀਆਂ ਪਰੇਸ਼ਾਨੀਆਂ ਝੱਲ ਰਹੇ ਲੋਕਾਂ ਦੇ ਦਿਲ ਦਾ ਦਰਦ ਜਾਣਿਆ ABP Sanjha ਨੇ।
ਇਸ ਦਾ ਕੰਮ ਛੱਡ ਕੇ ਆਪਾਂ ਲਾਈਨ 'ਚ ਲੱਗੇ ਹੋਏ ਆ, ਇਹ ਕੰਮ ਨਵਾਂ ਲਾਇਆ ਹੋਇਆ, ਹੋਰ ਕੀ ਹੈ, ਇਹ ਸਾਨੂੰ ਦਿੱਕਤ ਹੈ ਹੋਰ।
ਕ੍ਰੈਡਿਟ ਕਾਰਡ ਯੂਜ਼ ਕਰਦਾ ਮੈਂ। ਪ੍ਰੋਬਲਮ ਹੈਗੀ ਕਿ ਅਭੀ ਕੈਸ਼ ਚਾਹੀਦਾ ਹੈ ਰੈਂਟ ਦੇਣ ਵਾਸਤੇ ਤੇ ਔਰ ਕੰਮ ਕਰਨ ਵਾਸਤੇ ਕੈਸ਼ ਚਾਹੀਦਾ ਹੈ ਤੇ ਉਸ ਦੇ ਨਾਲ ਪੈਸਾ ਚਾਹੀਦਾ ਹੈ।
ਪੱਚੀ ਤੀਹ ਹਜ਼ਾਰ ਰੁਪਇਆ ਤਾਂ ਹੁੰਦਾ ਹੀ ਜੀ ਖਰਚਾ ਮਹੀਨੇ ਦਾ, ਤੇ ਉਹਦੇ ਲਈ ਹੁਣ ਅਰੇਂਜ ਕਰਨਾ ਪਊਗਾ ਸਭ ਕੁਝ।
ਫਿਰ ਹੁਣ ਤੁਸੀਂ ਕਿਵੇਂ ਅਰੇਂਜ ਕਰੋਗੇ?
ਬਾਰ-ਬਾਰ ਬੈਂਕ ਆਵਾਂਗੇ ਜੀ, ਜਿੰਨੀ ਛੇਤੀ ਰਿਕੁਆਇਰਮੈਂਟ ਪੂਰੀ ਹੋ ਜਾਵੇ ਚੰਗਾ ਹੈ।
ਸਾਰੇ ਮੁਲਾਜ਼ਮਾਂ ਨੂੰ ਹੁਣ ਲੋੜ ਹੈ, ਪਹਿਲੀਆਂ ਤਰੀਕਾਂ ਨੂੰ ਬੱਚਿਆਂ ਦੀਆਂ ਫੀਸਾਂ ਦੇਣੀਆਂ ਹੁੰਦੀਆਂ ਨੇ, ਰਾਸ਼ਨ ਦੇ ਪੈਸੇ ਦੇਣੇ ਹੁੰਦੇ, ਕਿਸੇ ਨੇ ਦੁੱਧ ਦੇ ਦੇਣੇ ਹੁੰਦੇ ਆ, ਜਦ ਕਿ ਘੱਟ ਤੋਂ ਘੱਟ ਵੀ ਪੰਦਰਾਂ ਵੀਹ ਹਜ਼ਾਰ ਦੀ ਲੋੜ ਹੁੰਦੀ ਹੈ। ਪੰਜ ਹਜ਼ਾਰ ਨਾਲ ਬੰਦਾ ਕੀ ਕਰੂਗਾ? ਉਹ ਵੀ ਅਸੀਂ ਚਾਰ ਘੰਟੇ ਖੜ੍ਹ ਕੇ ਇੱਥੇ ਲਾਈਨ 'ਚ ਫਿਰ ਪੰਜ ਹਜ਼ਾਰ ਰੁਪਈਆ ਲਵਾਂਗੇ। ਮੈਂ ਸਵੇਰ ਦਾ ਦਸ ਏਟੀਐਮ ਉੱਤੇ ਜਾ ਚੁੱਕਾ, ਕਿਸੇ ਵੀ ਏਟੀਐਮ ਤੇ ਪੈਸੇ ਨਹੀਂ ਮਿਲੇ। ਆਮ ਆਦਮੀ ਨੂੰ ਮੇਰੇ ਆਮ ਆਦਮੀ ਬੈਂਕਾਂ 'ਚ ਖੜ੍ਹਾ ਹੈ, ਬਾਹਰ ਦੇ ਜਿਹੜੇ ਪੇਂਡੂ ਹਲਕੇ ਦੇ ਜਿਹੜੇ ਬੈਂਕ ਹੈ, ਏਟੀਐਮ ਬੈਂਕ ਵੀ ਬੰਦ ਪਏ ਆ, ਬੈਂਕ ਵਾਲੇ ਤਾਲਾ ਮਾਰ ਕੇ ਬੈਠੇ ਵੀ ਸਾਡੇ ਕੋਲ ਕੈਸ਼ ਨਹੀਂ ਹੈਗਾ। ਠੀਕ ਹੈ ਜੀ। ਇੱਥੇ ਜਿਹੜੇ ਹੈਗੇ ਆ ਆਪਣੇ ਸ਼ਹਿਰਾਂ 'ਚ ਹੈ, ਸ਼ਹਿਰਾਂ 'ਚ ਵੀ ਕਿਸੇ ਕਿਸੇ ਬੈਂਕ 'ਚ ਏਟੀਐਮ 'ਚ ਪੈਸੇ ਹੈਗੇ ਆ, ਉਹ ਵੀ ਪੈ ਉਹ ਵੀ ਖਾਲੀ ਪਏ ਆ। ਲੋਕ ਲਾਈਨਾਂ 'ਚ ਲਾ ਕੇ ਵੀਸ ਹੋ ਕੇ ਵਾਪਸ ਮੁੜ ਜਾਂਦੇ ਆ ਜੀ।
ਮੈਂ ਆਪਣਾ ਪ੍ਰਾਈਵੇਟ ਕੰਸਟਰਕਸ਼ਨ ਦਾ ਕੰਮ ਕਰਦਾ ਜੀ। ਉਹ ਵੀ ਤੁਸੀਂ ਲਾ ਲਓ ਕਿ ਜਦੋਂ ਦੇ ਨੋਟਾਂ ਦੀ ਡੈਮੋਲੀਸ਼ਨ ਕੀਤੀ ਹੈ ਔਰ ਉਹਦਾ ਕੰਮ ਵੀ ਠੱਪ ਹੋਇਆ। ਪਹਿਲਾਂ ਹੀ ਬੜਾ ਮੰਦਾ ਹਾਲ ਸੀਗਾ, ਇਸ ਨਾਲ ਹੋਰ ਜ਼ਿਆਦਾ ਵੀ ਮਾਰ ਪਈ ਹੈ ਕੰਮ ਨੂੰ। ਜੋ ਵੀ ਹੈ ਡੇਲੀ ਦੇ ਖਰਚੇ ਕਰਨੇ ਜਿਹੜੇ ਕੈਸ਼ 'ਚ ਹੁੰਦੇ ਸੀਗੇ, ਹੁਣ ਆਪਾਂ ਪੇਟੀਐਮ ਨਾਲ ਲੈ ਕੇ ਤਾਂ ਘੁੰਮ ਨਹੀਂ ਸਕਦੇ।
ਬੱਚਿਆਂ ਦੀ ਫੀਸ ਦੇਣੀ ਸੀਗੀ, ਘਰ ਦੇ ਵਿੱਚ ਰਾਸ਼ਨ ਪਾਉਣਾ ਸੀਗਾ ਤੇ ਹੋਰ ਜ਼ਰੂਰੀ ਜਿਹੜੀਆਂ ਵਸਤਾਂ ਸੀਗੀਆਂ ਖਰੀਦਣ ਵਾਸਤੇ ਘਰ ਦੇ, ਤੇ ਮੈਂ ਅੱਜ ਲਾਈਨ 'ਚ ਖੜ੍ਹਾ ਹੈਗਾ। ਮੈਂ ਏਟੀਐਮ ਕਈ ਜਗ੍ਹਾ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਸਾਰੇ ਏਟੀਐਮ ਬੰਦ ਸੀਗੇ ਤੇ ਆਪਣੇ ਪੈਸੇ ਕਢਾਉਣ ਵਾਸਤੇ ਅੱਜ ਮੈਨੂੰ ਲਾਈਨ 'ਚ ਲੱਗਣਾ ਪੈ ਰਿਹਾ।
ਮੇਰੀ ਸੈਲਰੀ ਕੱਲ੍ਹ ਹੀ ਕ੍ਰੈਡਿਟ ਹੋਈ ਹੈ ਜੀ। ਮੈਂ ਸਵੇਰੇ ਸਾਢੇ ਨੌ ਵਜੇ ਦਾ ਬੈਂਕ 'ਚ ਲੱਗਾ ਹੋਇਆ ਜੀ, ਐਚ ਡੀ ਐਫ ਸੀ 'ਚ। ਮੇਰੇ ਦੋ ਅਕਾਊਂਟ ਨੇ ਐਚ ਡੀ ਐਫ ਸੀ 'ਚ, ਇੱਕ ਪਰਸਨਲ ਹੈ, ਇੱਕ ਸੈਲਰੀ ਅਕਾਊਂਟ ਹੈ। ਔਰ ਮੈਂ ਪੱਚੀ ਹਜ਼ਾਰ ਰੁਪਇਆ ਕਢਵਾਉਣ, ਚੌਵੀ ਹਜ਼ਾਰ ਰੁਪਇਆ ਕਢਵਾਉਣ ਗਿਆ ਸੀ ਬੈਂਕ 'ਚ, ਔਰ ਬੈਂਕ ਵਾਲੇ ਮੈਡਮ ਦਾ ਇਹ ਜਵਾਬ ਸੀ ਕਿ ਸਾਡੇ ਕੋਲ ਕੈਸ਼ ਨਹੀਂ ਹੈਗਾ, ਤੁਸੀਂ ਸਿੱਧੀ ਪ੍ਰਾਈਮ ਮਿਨਿਸਟਰ ਨਾਲ ਜਾ ਕੇ ਗੱਲ ਕਰੋ ਜਾ ਕੇ। ਮੈਂ ਕਿਹਾ ਤੁਸੀਂ ਜਾ ਸਕਦੇ ਹੋ, ਬ- ਬਾਦਲ ਸਾਹਿਬ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ? ਕਹਿੰਦੇ ਨਹੀਂ। ਮੈਂ ਕਿਹਾ ਫਿਰ ਮੈਨੂੰ ਕਿਉਂ ਅਥਾਰਟੀ ਦੇ ਰਹੇ ਹੋ ਕਿ ਤੁਸੀਂ ਪ੍ਰਾਈਮ ਮਿਨਿਸਟਰ ਨਾਲ ਗੱਲ ਕਰੋ? ਮੈਂ ਕੋਈ ਪੈਸੇ ਲੈਣਾ, ਉਧਾਰ ਮੰਗਣ ਤੇ ਤੁਹਾਡੇ ਕੋਲ ਆਇਆ ਨਹੀਂ ਹੈ। ਸਾਡਾ ਜਿਹੜਾ ਆਪਾਂ ਸੈਲਡ ਬੰਦੇ ਆ, ਹੈਂਡ ਟੂ ਮਾਊਥ ਹੈ, ਸਾਡਾ ਵੀਹ ਪੱਚੀ ਹਜ਼ਾਰ ਖਰਚਾ ਹੁੰਦਾ ਹਰ ਮਹੀਨੇ ਜੀ। ਉਹੀ ਗੱਲ ਆ ਗਈ, ਗਰੋਸਰੀ ਹੋ ਗਿਆ, ਦੁੱਧ ਵਾਲੇ ਦਾ ਹੋ ਗਿਆ, ਸਾਰਿਆਂ ਦੇ ਖਰਚੇ ਦੇਣੇ ਆ। ਵੀ ਕਾਂਟ ਅੰਡਰਸਟੈਂਡ ਕਿ ਆਪਾਂ ਕਿੱਥੋਂ ਪੈਸੇ ਦੇਵਾਂਗੇ ਉਹਨਾਂ ਨੂੰ।
और मैं कल भी आया था दोपहर दस बजे, कल भी कैश नहीं था और फिर बारह बजे आया कल, फिर तब भी कैश नहीं मिला और उसके बाद फिर मैं तीन बजे आया, तब भी हमें कैश नहीं मिला। आज सुबह से आया हूँ मैं कोई ग्यारह बजे, अभी तक लाइन बहुत लंबी है, हमारा अभी तक नंबर नहीं आ रहा।
ਕੋਈ ਸਟੈਪ ਲੈਣਾ ਸੀਗਾ ਤੇ ਪਹਿਲਾਂ
ਤਿਆਰੀ ਕਰਕੇ ਪੂਰੀ, ਜਿੱਦਾਂ ਆਪਣੇ ਓਨੀ ਮਨੀ ਅਰੇਂਜ ਕਰਦੇ ਇਕਨੋਮਿਕਲੀ, ਜਿੱਦਾਂ ਇਕਨੋਮਿਕਸ ਕੋਈ ਅਰਥਸ਼ਾਸਤਰੀ ਕੋ ਕੋਈ ਐਡਵਾਈਸ ਲੈ ਕੇ ਚੰਗੀ ਤਰ੍ਹਾਂ ਆਪਣੇ ਮਤਲਬ ਪਹਿਲਾਂ ਪੂਰਤੀ ਕਰਦੇ, ਪੈਸੇ ਦੀ ਪੂਰਤੀ ਕਰਦੇ ਮਾਰਕੀਟ ਵਿੱਚ, ਫਿਰ ਕੋਈ ਇੱਦਾਂ ਦਾ ਡਿਸੀਜਨ ਲੈਂਦੇ। ਤੇ।